ਇੱਕ ਵਾਰ ਨਾ ਇੱਕ ਬਹੁਤ ਅਮੀਰ ਬੰਦਾ ਹੁੰਦਾ ਤੇ ਉਹ ਇਸ ਪੈਸੇ ਦੇ ਕਰਕੇ ਨਾ ਰੱਬ ਦਾ ਨਾਂ ਨਹੀਂ ਲੈ ਸਕਦਾ। ਉਹ ਸੋਚਦਾ ਵੀ ਕਿਸੇ ਵਧੀਆ ਬਾਬੇ ਦਾ ਨਾਂ ਸੁਣਿਆ ਹੁੰਦਾ, ਉਹਨਾਂ ਕੋਲੇ ਚਲਾ ਜਾਂਦਾ। ਵੀ ਜਦੋਂ ਉਹਨਾਂ ਕੋਲੇ ਜਾਂਦਾ ਤੇ ਉਹ ਕਹਿੰਦਾ ਵੀ ਬਾਬਾ ਜੀ, ਵੀ ਮੇਰੇ ਤੋਂ ਰੱਬ ਦਾ ਨਾਂ ਨਹੀਂ ਲਿਆ ਜਾਂਦਾ, ਵੀ ਮੇਰੇ ਕੋਲੇ ਪੈਸਾ ਬਹੁਤ ਹੈ, ਇਹਦੇ ਕਰਕੇ ਨਹੀਂ ਰੱਬ ਦਾ ਨਾਂ ਲਿਆ ਜਾਂਦਾ, ਵੀ ਤੁਸੀਂ ਮੇਰੀ ਹੈਲਪ ਕਰੋ। ਤੇ ਉਹ ਉਹਨਾਂ ਨੂੰ ਸੌ ਰੁਪਏ ਦਾ ਮੱਥਾ ਟੇਕਦਾ। ਉਹਨਾਂ ਟਾਈਮਾਂ ਵਿੱਚ ਸੌ ਰੁਪਏ ਦੀ ਵੈਲਿਊ ਬਹੁਤ ਜ਼ਿਆਦਾ ਹੁੰਦੀ ਹੈ। ਤੇ ਉਹ ਇਹ ਗੱਲ ਵੀ ਕਹਿੰਦਾ ਵੀ ਬਾਬਾ ਜੀ, ਤੁਸੀਂ ਇਹ ਪੈਸੇ ਰੱਖ ਲਿਓ, ਮੈਨੂੰ ਪਤਾ ਤੁਹਾਨੂੰ ਇਹ ਚੀਜ਼ ਨਾਲ ਕੋਈ ਮੋਹ ਨਹੀਂ ਹੈਗਾ, ਪਰ ਇਹ ਪੈਸੇ ਜ਼ਰੂਰ ਰੱਖ ਲਿਓ, ਇਹਦੇ ਨਾਲ ਮੇਰੀ ਸਾਰੀ ਜਿਹੜੀ ਸਮੱਸਿਆ ਉਹਦਾ ਹੱਲ ਹੋ ਜਾਊਗਾ। ਚਲੋ ਬਾਬਾ ਉਹਨਾਂ ਦੀ ਬੇਨਤੀ ਲਾ ਲਓ ਜਿੱਦਾਂ ਵੀ ਸੁਣ ਕੇ ਗੱਲ, ਉਹ ਪੈਸੇ ਰੱਖ ਲੈਂਦਾ। ਚਲੋ ਉਹ ਬੰਦਾ ਆਪਣੇ ਚਲਾ ਜਾਂਦਾ ਤੇ ਬਾਬਾ ਸਵੇਰੇ ਤੋਂ ਸ਼ਾਮ ਤੱਕ ਇਹ ਸੋਚੀ ਜਾਂਦਾ ਵੀ ਸੌ ਰੁਪਏ ਦਾ ਕਰਿਆ ਕੀ ਜਾਵੇ। ਕਈ ਥਾਂ ਤੇ ਜਾਂਦਾ, ਉਹ ਵਾਪਸ ਵੀ ਆ ਜਾਂਦਾ। ਐਂਡ ਤੇ ਜਦੋਂ ਸ਼ਾਮ ਪੈ ਜਾਂਦੀ ਹੈ ਤਾਂ ਬਾਬਾ ਉਹ ਸੌ ਦਾ ਨੋਟ ਵਗਾ ਕੇ ਮਾਰਦਾ, ਤਾਂ ਮੱਥੇ ਤੇ ਹੱਥ ਵੀ ਮਾਰਦਾ ਪੈਸੇ ਸਿੱਟ ਕੇ। ਉਹ ਸੋਚਦਾ, ਕਹਿੰਦਾ ਜਦੋਂ ਇਹ ਸੌ ਰੁਪਏ ਨੇ ਮੈਨੂੰ ਸਵੇਰੇ ਤੋਂ ਸ਼ਾਮ ਤੱਕ ਰੱਬ ਦਾ ਨਾਮ ਭੁਲਾਤਾ, ਕਹਿੰਦਾ ਉਹ ਬੰਦੇ ਕੋਲੇ ਕਰੋੜਾਂ ਦੀ ਜਾਇਦਾਦ ਹੈ, ਉਹ ਰੱਬ ਦਾ ਨਾਂ ਕਿੱਥੋਂ ਲੈ ਲੂਗਾ? ਸੋ ਇਹ ਪੈਸਾ ਇੱਕ ਇਹੋ ਜਿਹੀ ਚੀਜ਼ ਹੈ ਜੋ ਪਰਮਾਤਮਾ ਨੂੰ ਭੁਲਾ ਦਿੰਦਾ। ਇਹ ਗੱਲ ਸਹੀ ਹੈ। ਪਹਿਲਾਂ ਬੰਦਾ ਪਰਮਾਤਮਾ ਨੂੰ ਪ੍ਰਾਰਥਨਾ ਕਰਕੇ ਪੈਸੇ ਨੂੰ ਮੰਗਦਾ ਤੇ ਉਸ ਤੋਂ ਬਾਅਦ ਫਿਰ ਉਹ ਪਰਮਾਤਮਾ ਨੂੰ ਹੀ ਉਵੇਂ ਸਮਝਣ ਲੱਗ ਜਾਂਦਾ। ਸੋ ਇਹ ਕਹਾਣੀ ਤੋਂ ਸਿੱਖਿਆ ਮਿਲਦੀ ਹੈ, ਪੈਸੇ ਨੂੰ ਇੰਨੀ ਵੈਲਿਊ ਨਾ ਦਿਓ, ਤੁਹਾਡੇ ਸਿਰ ਤੇ ਨਾ ਹਾਵੀ ਹੋਵੇ। ਪੈਸਾ ਪਰਮਾਤਮਾ ਵੱਲੋਂ ਮੰਗੋ, ਕਿਵੇਂ ਵੀ ਕਰੋ, ਤੁਹਾਡੀਆਂ ਜ਼ਰੂਰਤਾਂ ਪੂਰੀਆਂ ਹੋਣ ਉਹਦੇ ਨਾਲ, ਬਸ ਤੁਹਾਡਾ ਦਿਮਾਗ ਤੁਹਾਡਾ ਹੀ ਰਹੇ।